ਕਿ ਡੀਜੀਪੀ ਸਾਹਿਬ, 328 ਲਾਪਤਾ ਪਾਵਨ ਸਰੂਪਾਂ ਦੇ ਮਾਮਲੇ 'ਚ ਗ੍ਰਿਫਤਾਰੀ ਪਾਉਣੀ ਹੈ ਨਾ, ਪਾ ਦਿਓ ਮੇਰੀ, ਕਰ ਲਓ ਮੈਨੂੰ ਗ੍ਰਿਫਤਾਰ, ਇੱਥੇ ਹੀ ਬੈਠੇ ਹਾਂ। ਇਸ ਗੱਲ ਤੇ ਟਿਕੇ ਸੀ ਕਿ ਬਿਕਰਮ ਮਜੀਠੀਆ ਇਸ ਬੈਠਕ 'ਚ ਪਹੁੰਚਦੇ ਨੇ ਕਿ ਨਹੀਂ। ਬਿਕਰਮ ਮਜੀਠੀਆ ਪਹੁੰਚੇ, ਬਿਕਰਮ ਮਜੀਠੀਆ ਇਸ ਬੈਠਕ ਦਾ ਹਿੱਸਾ ਬਣੇ। ਸਭ ਦੀ ਰਾਏ ਲਗਭਗ ਇੱਕੋ ਪਾਸੇ ਹੈ, ਚਾਹੇ ਪੁਨਰ ਸੁਰਜੀਤ ਵਾਲੀ ਲੀਡਰਸ਼ਿਪ ਹੈ ਤੇ ਚਾਹੇ ਇਧਰ ਬਾਦਲ ਧਿਰ ਵਾਲੀ ਲੀਡਰਸ਼ਿਪ। ਲਗਭਗ ਇਹ ਲੀਡਰ ਆਹਮੋ ਸਾਹਮਣੇ ਨੇ ਜਿਹੜੇ, ਉਹ ਵੀ ਇੱਕੋ ਸੁਰ 'ਚ ਗੱਲ ਕਰਦੇ ਨਜ਼ਰ ਆਉਂਦੇ ਕਿ ਗੱਠਜੋੜ ਹੋ ਜਾਣਾ ਚਾਹੀਦਾ। ਪੰਜਾਬ ਤਾਂ ਬੇਅਦਬੀਆਂ ਦੇ ਮਾਮਲਿਆਂ 'ਚ ਵੀ ਇਨਸਾਫ ਭਾਲਦਾ, ਤੇ ਸਰਕਾਰ ਬਾਦਲਾਂ ਦੀ ਵੀ ਤੁਰ ਗਈ ਸੀ, ਸਰਕਾਰ ਕੈਪਟਨ ਚੰਨੀ ਦੀ ਵੀ ਤੁਰ ਗਈ ਸੀ ਤੇ ਸਰਕਾਰ ਮਾਨ ਦਲ ਦੀ ਵੀ ਤੁਰ ਜਾਣੀ ਹੈ। ਪਰ ਪੰਜਾਬ ਨੂੰ ਇਨਸਾਫ ਕਦੋਂ ਮਿਲਿਆ, ਕਿੱਥੇ ਮਿਲਿਆ ਬੇਅਦਬੀਆਂ ਦੇ ਮਾਮਲੇ? ਮਤਲਬ ਜਿਹੜੀ ਜ਼ਮੀਨ 15-20 ਕਰੋੜ ਤੋਂ ਉੱਪਰ ਦੀ ਦੱਸੀ ਜਾਂਦੀ ਸੀ, ਉਹ 1 ਕਰੋੜ 32 ਲੱਖ 'ਚ ਵੇਚ ਕੇ ਕਹਿੰਦੇ ਜੇਬ 'ਚ ਪਾ ਗਏ, ਇਹ ਮਾਮਲਾ ਭੱਕ ਗਏ। ਕਹਿੰਦੇ ਜੀ ਸ਼੍ਰੋਮਣੀ ਕਮੇਟੀ ਸਖਤ ਹੋ ਗਈ। ਮਾਮਲਾ ਤਾਂ ਇਹ ਪਿਛਲੇ 3-4 ਦਿਨਾਂ ਤੋਂ ਚੱਲ ਰਿਹਾ, ਪਰ ਇਸ ਨੂੰ ਅੰਦਰ ਖਾਤੇ ਦਬਾਇਆ ਜਾ ਰਿਹਾ ਸੀ, ਲੁਕੋਇਆ ਜਾ ਰਿਹਾ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੇਵਾਦਾਰਾਂ ਦੀ ਵਰਦੀ ਦੇ ਵਿੱਚ ਬਦਲਾਅ ਕੀਤਾ ਗਿਆ ਔਰ ਕਹਿੰਦੇ ਜੀ ਇਹ ਰਵਾਇਤੀ ਮਤਲਬ ਪਹਿਰਾਵਾ ਹੈ ਜਿਹੜਾ ਉਹਨਾਂ ਨੂੰ ਪਹਿਨਣਾ ਪਵੇਗਾ। ਹੁਣ ਉਹਦੇ ਵਿੱਚ ਮਤਲਬ ਕਿ ਪੀਲਾ ਚੋਲਾ, ਨੀਲੀ ਦਸਤਾਰ ਹੈ ਨਾ, ਦੋਏ ਮੋਢਿਆਂ ਦੇ ਉੱਤੇ ਖੰਡੇ ਦੇ ਨਿਸ਼ਾਨ ਤੇ ਦਸਤਾਰ ਦੇ ਉੱਤੇ ਖੰਡਾ, ਹੱਥ 'ਚ ਬਰਛਾ, ਕਮਰ ਕੱਸਾ, ਤੇ ਇਸ ਤਰੀਕੇ ਕਾਰ ਨਾਲ ਉਹ ਮਤਲਬ ਕਿ ਬਜਟ ਸੈਸ਼ਨ ਚੱਲ ਰਿਹਾ। ਚੱਲਦੇ ਬਜਟ ਸੈਸ਼ਨ ਦੇ ਦਰਮਿਆਨ ਰਾਸ਼ਟਰਪਤੀ ਦੇ ਭਾਸ਼ਣ ਤੇ ਬਹਿਸ ਤਾਂ ਕੀ ਹੋਣੀ ਸੀ, ਮਤਲਬ ਤਕਰਾਰ ਜੰਮ ਕੇ ਹੋਈ, ਭਿੜਤ ਜੰਮ ਕੇ ਹੋਈ, ਬਾਹਰ ਵੀ ਟੱਕਰ ਰਹੇ ਨੇ, ਗਦਾਰ ਤੱਕ ਦੇ ਸਰਟੀਫਿਕੇਟ ਲੈ ਲਓ ਹੈ ਨਾ, ਦੇਸ਼ ਦੇ ਦੁਸ਼ਮਣ ਦੇ ਸਰਟੀਫਿਕੇਟ ਵਾਪਸ ਲੈ ਲਓ, ਇੱਕ ਦੂਏ ਨੂੰ ਵੰਡ ਬਣਾਈਆ, ਇਹ ਚੱਲਿਆ। ਅੰਦਰ ਵੀ ਪ੍ਰਧਾਨ ਮੰਤਰੀ ਦੀ ਕੁਰਸੀ ਤੱਕ ਕੱਲ੍ਹ ਘੇਰੀ ਗਈ ਕਿ ਲਓ ਜੀ ਪ੍ਰਧਾਨ ਮੰਤਰੀ ਤਾਂ ਹਾਜ਼ਰ ਹੀ ਨਹੀਂ ਗਾ ਜੀ, ਹੈਂ, ਉਹਨਾਂ ਨੇ ਧੰਨਵਾਦੀ ਮਤਾ ਪੇਸ਼ ਕਰਨਾ ਸੀ ਜੀ, ਅੱਜ ਸੀ ਕਿ ਅੱਜ ਵੀ, ਅੱਜ ਬਿਨਾਂ ਧੰਨਵਾਦੀ ਮਤੇ ਤੋਂ ਹੀ ਰਾਸ਼ਟਰਪਤੀ ਦੇ ਭਾਸ਼ਣ ਵਾਲਾ ਮਤਾ ਪਾਸ ਹੋ ਗਿਆ। ਸ਼੍ਰੋਮਣੀ akali dal ਬਾਦਲ, ਸ਼੍ਰੋਮਣੀ akali dal ਬਾਦਲ ਦੇ ਮੁਖੀ ਸੁਖਬੀਰ ਸਿੰਘ ਬਾਦਲ ਆਪਣੀ ਸਮੁੱਚੀ ਕੋਰ ਕਮੇਟੀ ਨੂੰ ਲੈ ਕੇ, ਆਪਣੇ ਅਹੁਦੇਦਾਰ ਮੈਂਬਰਾਂ ਨੂੰ ਲੈ ਕੇ, akali dal ਦੀ ਉਹਨਾਂ ਨਾਲ ਖੜ੍ਹੀ ਲੀਡਰਸ਼ਿਪ ਨੂੰ ਲੈ ਕੇ ਡੀਜੀਪੀ ਦੇ ਦਫ਼ਤਰ ਜਾ ਵੜਦੇ ਨੇ ਤੇ ਦਫ਼ਤਰ ਜਾ ਕੇ ਕਹਿੰਦੇ ਨੇ ਕਿ ਡੀਜੀਪੀ ਸਾਹਿਬ, 328 ਲਾਪਤਾ ਪਾਵਨ ਸਰੂਪਾਂ ਦੇ ਮਾਮਲੇ 'ਚ ਗ੍ਰਿਫਤਾਰੀ ਪਾਉਣੀ ਆ ਨਾ, ਪਾ ਦਿਓ ਮੇਰੀ, ਕਰ ਲਓ ਮੈਨੂੰ ਗ੍ਰਿਫਤਾਰ, ਇੱਥੇ ਹੀ ਬੈਠੇ ਹਾਂ। ਤੇ ਪਤਾ ਲੱਗਾ 3 ਜ਼ਿਲ੍ਹਿਆਂ ਦੇ ਯੂਥ ਲੀਡਰਾਂ ਨੂੰ ਵੀ ਕਹਿ ਦਿੱਤਾ ਗਿਆ ਕਿ ਆ ਜਾਓ, ਮਤਲਬ ਮੋਹਾਲੀ, ਫਤਿਹਗੜ੍ਹ ਸਾਹਿਬ, ਰੋਪੜ, ਇਸ ਖੇਤਰ ਦੇ akali dal ਦੇ ਵਰਕਰਾਂ, ਲੀਡਰਾਂ ਨੂੰ ਕਹਿ ਦਿੱਤਾ ਗਿਆ ਕਿ ਆ ਜਾਓ ਚੰਡੀਗੜ੍ਹ ਨੂੰ ਡੀਜੀਪੀ ਦੇ ਦਫ਼ਤਰ ਮੂਹਰੇ।
ਅੱਜ ਸ਼੍ਰੋਮਣੀ akali dal ਦੀ ਕੋਰ ਕਮੇਟੀ ਦੀ ਬੈਠਕ ਸੀ। ਸਭ ਦੀਆਂ ਨਜ਼ਰਾਂ ਇਸ ਗੱਲ ਤੇ ਟਿਕੀਆਂ ਸੀ ਕਿ ਬਿਕਰਮ ਮਜੀਠੀਆ ਇਸ ਬੈਠਕ 'ਚ ਪਹੁੰਚਦੇ ਨੇ ਕਿ ਨਹੀਂ। ਬਿਕਰਮ ਮਜੀਠੀਆ ਪਹੁੰਚੇ। ਬਿਕਰਮ ਮਜੀਠੀਆ ਇਸ ਬੈਠਕ ਦਾ ਹਿੱਸਾ ਬਣੇ। ਇਸ ਬੈਠਕ ਦੇ ਵਿੱਚ ਆਉਂਦੇ ਸਮੇਂ 'ਚ akali dal ਨੇ ਅੱਗੇ ਕਿਵੇਂ ਵਧਣਾ, ਇਸ ਰਣਨੀਤੀ ਉੱਤੇ ਚਰਚਾ ਹੋਈ। ਮੂਹਰੇ ਚੁਣੌਤੀ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਦੀ ਹੈ, ਮੂਹਰੇ ਚੁਣੌਤੀ ਪੰਜਾਬ ਦੀ ਸੱਤਾ 'ਚ ਕਾਬਜ ਹੋਣ ਦੀ ਇੱਛਾ ਪਾਲੀ ਬੈਠੀ ਕਾਂਗਰਸ ਦੀ ਹੈ, ਮੂਹਰੇ ਚੁਣੌਤੀ ਕੇਂਦਰੀ ਮਸਲਿਆਂ ਦੀ ਹੈ ਜਾਂ ਬੀਜੇਪੀ ਨਾਲ ਸਾਂਝ ਭਿਆਲੀ ਪਾਉਣ ਦੀ ਹੈ। ਇਹ ਸਾਰੀਆਂ ਚੁਣੌਤੀਆਂ ਨਾਲ ਅੱਜ akali dal ਦੋ ਚਾਰ ਹੋਇਆ। ਉਹਦੇ ਵਿੱਚੋਂ ਬਿਕਰਮ ਮਜੀਠੀਆ ਦੇ ਮਸਲੇ ਦੇ ਉੱਤੇ ਵੀ ਚਰਚਾ ਹੋਈ ਤੇ ਬਿਕਰਮ ਮਜੀਠੀਆ ਤੋਂ ਲੈ ਕੇ ਰੱਖੜਾ ਤੱਕ ਸਭ ਦੀ ਰਾਏ ਲਗਭਗ ਇੱਕੋ ਪਾਸੇ ਹੈ, ਚਾਹੇ ਪੁਨਰ ਸੁਰਜੀਤ ਵਾਲੀ ਲੀਡਰਸ਼ਿਪ ਹੈ ਤੇ ਚਾਹੇ ਇਧਰ ਬਾਦਲ ਧਿਰ ਵਾਲੀ ਲੀਡਰਸ਼ਿਪ ਹੈ। ਲਗਭਗ ਇਹ ਲੀਡਰ ਆਹਮੋ ਸਾਹਮਣੇ ਨੇ ਜਿਹੜੇ, ਉਹ ਵੀ ਇੱਕੋ ਸੁਰ 'ਚ ਗੱਲ ਕਰਦੇ ਨਜ਼ਰ ਆਉਂਦੇ ਕਿ ਗੱਠਜੋੜ ਹੋ ਜਾਣਾ ਚਾਹੀਦਾ। ਮਤਲਬ ਗੱਠਜੋੜ ਕਿਹਦੇ ਨਾਲ? ਪਹਿਲਾਂ ਆਪਸੀ ਗੱਠਜੋੜ ਜਾਂ ਆਪਸੀ ਮਿਲਾਨ ਤੇ ਫਿਰ ਭਾਜਪਾ ਨਾਲ ਗੱਠਜੋੜ। ਬਿਕਰਮ ਮਜੀਠੀਆ ਕਹਿੰਦੇ ਜੇ ਲੋੜ ਪਈ ਮੈਂ ਨੰਗੇ ਪੈਰੀ ਜਾਵਾਂਗਾ ਮਨਾਉਣ। ਢੀਂਡਸਿਆਂ ਨਾਲ ਨੇੜਤਾ ਹੈ, ਪਰਿਵਾਰਕ ਰਿਸ਼ਤੇਦਾਰੀ ਹੈ, ਚੰਦੂ ਮਾਜਰਾ ਨਾਲ ਵੀ ਰਿਸ਼ਤੇਦਾਰੀ ਨੇੜਤਾ ਹੈ, ਹਾਂਜੀ, ਅਯਾਲੀ ਮਿੱਤਰ ਚਾਰੇ 'ਚ ਚੰਗਾ ਮਿੱਤਰ ਹੈ, ਤੇ ਰਹਿ ਕੀ ਗਿਆ ਜੀ ਫਿਰ? ਹੋ ਗਈ ਸਾਂਝ ਜੀ, ਇਸੇ ਤਰੀਕੇ ਨਾਲ ਹੀ ਹੋਣੀ ਹੈ। ਸੋ ਇੱਕ ਪਾਸੇ ਤਾਂ akali dal ਇਸ ਤਰੀਕੇ ਨਾਲ ਅੱਗੇ ਵਧ ਰਿਹਾ ਕਿ ਆਪਾਂ ਮੁੜ ਕੇ ਸਾਰੇ ਲੀਡਰਾਂ ਨੂੰ ਇਕੱਠੇ ਕਰ ਲਈਏ। ਸਾਰੇ ਲੀਡਰ ਉਹ ਜਿਹੜੇ ਸੁਧਾਰ ਲਹਿਰ ਦੇ ਨਾਂ ਤੇ ਗਏ, ਜਿਹੜੇ ਪੰਜ ਮੈਂਬਰੀ ਕਮੇਟੀ ਦੇ ਨਾਂ ਤੇ ਮੈਂਬਰਸ਼ਿਪ ਕੱਟ ਕੇ ਆਏ, ਜਿਨ੍ਹਾਂ ਨੇ ਪੁਨਰ ਸੁਰਜੀਤ akali dal ਖੜਾ ਕੀਤਾ, ਉਹਨਾਂ ਸਾਰਿਆਂ ਨੂੰ ਲਿਆਉਣ ਦੀ ਕਵਾਇਦ ਹੈ। ਕਿਉਂਕਿ ਪੁਨਰ ਸੁਰਜੀਤ akali dal ਦੀ ਲੰਘੇ ਕੱਲ੍ਹ ਇੱਕ ਬੈਠਕ ਹੋਈ ਹੈ। ਉਸ ਬੈਠਕ 'ਚ ਲਗਭਗ ਇਹੀ ਵਿਚਾਰਿਆ ਗਿਆ ਕਿ ਪੁਨਰ ਸੁਰਜੀਤ akali dal ਦਾ ਭੋਗ ਅੱਜ ਪਾ ਦਈਏ ਕਿ 9 ਨੂੰ ਪਾ ਦਈਏ ਕਿ ਅਜੇ ਇਹਨੂੰ ਬਰਕਰਾਰ ਰੱਖੀਏ। ਮਤਲਬ ਪੁਨਰ ਸੁਰਜੀਤ ਦੀ ਅਗਵਾਈ ਕਰ ਰਹੇ ਗਿਆਨੀ ਹਰਪ੍ਰੀਤ ਸਿੰਘ, ਪੰਥਕ ਕੌਂਸਲ ਦੀ ਅਗਵਾਈ ਕਰ ਰਹੀ ਬੀਬੀ ਸਤਵੰਤ ਕੌਰ ਹੋਰੀ ਇਕੱਠੇ ਬੈਠੇ, ਨਾਲ ਸਰਪ੍ਰਸਤ ਬਾਬਾ ਬੇਦੀ ਹੋਰੀ ਵੀ ਹੈ, ਰਵਿੰਦਰ ਹੋਰੀ ਵੀ, ਪ੍ਰੋਫੈਸਰ ਮਨਜੀਤ ਸਿੰਘ ਸਾਬਕਾ ਜਥੇਦਾਰ ਵੀ ਹੈ, ਇਸ ਤਰ੍ਹਾਂ ਬਾਬਾ ਜੀ ਹੋਰੀ, ਮਤਲਬ ਚਾਰ ਜਿਹੜੇ ਇਹਨਾਂ ਦੇ ਸਰਪ੍ਰਸਤ ਨੇ ਉਹ ਚਾਰੇ ਹਾਜ਼ਰ ਸੀ। ਸੋ ਹੁਣ ਅਗਲੀ ਬੈਠਕ 9 ਫਰਵਰੀ ਨੂੰ ਸਰਪ੍ਰਸਤਾਂ ਨੇ ਸੱਦੀ ਹੈ ਪੁਨਰ ਸੁਰਜੀਤ ਦੀ। ਹੋ ਸਕਦਾ ਉਸ ਦਿਨ ਇਹ ਫੈਸਲਾ ਹੋ ਜਾਵੇ ਕਿ ਭਾਈ ਆਪਾਂ ਇਹਨੂੰ ਰੱਖਣਾ ਪੁਨਰ ਸੁਰਜੀਤ ਨੂੰ ਕਿ ਇੱਥੇ ਹੀ ਬੰਦ ਕਰਕੇ ਆਪਾਂ ਆਪਣੇ ਰਾਹ ਪਈਏ, ਕਿਉਂਕਿ ਮਸਲਾ ਸਾਰਿਆਂ ਦੇ ਵਿੱਚ ਜਿਹੜੀ ਲੀਡਰਸ਼ਿਪ ਹੈ, ਲੀਡਰਾਂ ਦੇ ਵਿੱਚ ਉਹਨਾਂ 'ਚ ਚੋਣ ਲੜਨ ਦਾ 2027 ਦਾ, ਤੇ ਲੜਨੀ ਕਿਹੜੇ ਵਾਲੇ ਪਾਸਿਓਂ, ਤੇ ਲੜਨੀ ਵੀ ਇਸ ਤਰੀਕੇ ਨਾਲ ਕਿ ਜਿੱਤ ਤਾਂ ਘੱਟੋ ਘੱਟ ਹੋਵੇ, ਵਿਧਾਨ ਸਭਾ ਤਾਂ ਜਾਈਏ, ਸਰਕਾਰ ਆਵੇ ਚਾਹੇ ਨਾ ਆਵੇ। ਸੋ ਉਹਦੇ ਲਈ ਫਿਰ ਕੀ ਇਹ ਸਾਰੇ ਗੱਠਜੋੜ ਦੇ ਹਾਮੀ ਨੇ? ਹੁਣ ਉਸ ਦਿਨ ਬੈਠਕ ਚੰਦੂ ਮਾਜਰਾ ਵੀ ਹੋਣਗੇ, ਬੀਬੀ ਜਗੀਰ ਕੌਰ ਵੀ ਹੋਏਗੀ, ਮਨਪ੍ਰੀਤ ਇਆਲੀ ਨੂੰ ਵੀ ਸੱਦਿਆ ਜਾਏਗਾ, ਸਾਰੇ ਲੀਡਰ ਹੋਣਗੇ।
ਪਰ ਬਿਕਰਮ ਮਜੀਠੀਆ ਜਿਹੜੀ ਇਸ ਕੋਰ ਕਮੇਟੀ ਦੀ ਬੈਠਕ 'ਚ ਹਾਜ਼ਰ ਹੋ ਕੇ ਕਹਿੰਦੇ ਨੇ ਕਿ ਬਈ ਮੈਂ ਤਾਂ ਇਸ ਗੱਲ ਦਾ ਹਾਮੀ ਹਾਂ ਕਿ ਸਾਰਿਆਂ ਨੂੰ ਇਕੱਠਿਆਂ ਹੋ ਜਾਣਾ ਚਾਹੀਦਾ, ਮੈਂ ਜਾਊਂਗਾ ਮਨਾਉਣ। ਸੋ ਇਸ ਟਾਸਕ ਨੂੰ ਉਹ ਪੂਰਾ ਕਰਦੇ ਨੇ। ਦੂਸਰੇ ਪਾਸੇ akali dal ਬਾਦਲ ਵੱਲੋਂ ਜਿਹੜੀਆਂ ਆਉਂਦੇ ਸਮੇਂ 'ਚ ਰੈਲੀਆਂ ਸਰਕਲ ਪੱਧਰ ਤੇ, ਜ਼ਿਲ੍ਹਾ ਪੱਧਰ ਤੇ, ਹਲਕਾ ਪੱਧਰ ਤੇ ਐਲਾਨੀਆਂ ਗਈਆਂ ਨੇ, ਉਹ ਰੂਪਰੇਖਾ ਬਣਾ ਲਈ ਗਈ ਹੈ ਉਹਦੇ ਉੱਤੇ ਅੱਗੇ ਵਧਣ ਦਾ। ਸੋ ਪੰਜਾਬ ਦੇ ਵਿੱਚ akali dal ਦੇ ਮੂਹਰੇ ਜਿਹੜੀਆਂ ਚੁਣੌਤੀਆਂ ਨੇ ਉਹਨਾਂ ਮਸਲਿਆਂ ਨਾਲ ਕਿਵੇਂ ਨਜਿੱਠਣਾ। ਪੰਜਾਬ ਦੇ ਮਸਲੇ ਅਜੇ ਕੇਂਦਰ 'ਚ ਨਹੀਂ ਹੈਗੇ, ਪਰ 328 ਲਾਪਤਾ ਪਾਵਨ ਸਰੂਪ ਦੇ ਮਾਮਲੇ ਦੇ ਵਿੱਚ ਬਾਦਲ ਧਿਰ ਖੁੱਲ੍ਹ ਕੇ ਨਿੱਤਰ ਕੇ ਜਿਵੇਂ ਸਾਹਮਣੇ ਆਈ ਹੈ, ਕੀ ਇਹ ਸਰਕਾਰ ਨੂੰ ਜਵਾਬ ਦੇਣ ਦਾ ਤਰੀਕਾ ਹੈ? ਜਿਸ ਤਰ੍ਹਾਂ ਸਰਕਾਰ sgpc ਨੂੰ ਘੇਰਾ ਪਾ ਰਹੀ ਸੀ, ਜਿਸ ਤਰ੍ਹਾਂ ਸਿੱਟ ਜਾਂਚ ਲਈ ਅੱਗੇ ਵਧ ਰਹੀ ਹੈ ਜੀ, ਚਾਹੇ ਉਹ ਇੱਕ ਮੁੱਖ ਮੰਤਰੀ ਦੇ ਬੋਲਾਂ ਦੇ ਮਾਮਲੇ 'ਚ ਤਾਂ ਯੂ ਟਰਨ ਹੋ ਗਿਆ, ਪਰ ਫਿਰ ਵੀ ਕਹਿੰਦੇ ਜੀ ਸਿੱਟ ਨੇ ਆਪਣੀ ਕਾਰਵਾਈ ਪਾਈ ਹੈ ਜੀ, ਰਿਕਾਰਡ ਮੰਗ ਲਿਆ ਜੀ, ਲੈ ਲਿਆ ਜੀ। ਕੀ ਉਸ ਆਧਾਰ ਦੇ ਉੱਤੇ ਹੁਣ akali dal ਨੇ ਅੱਗੇ ਵੱਧ ਕੇ ਪਹਿਲ ਕਦਮੀ ਕੀਤੀ ਕਿ ਲੜਾਈ ਤਾਂ ਤੁਹਾਡੀ ਸਾਡੇ ਨਾਲ ਹੈ, ਬਹਾਨਾ ਤੁਸੀਂ 328 ਸਰੂਪਾਂ ਦਾ ਲਾ ਰਹੇ ਹੋ, ਜਦੋਂ ਕਿ 328 ਸਰੂਪਾਂ ਦਾ ਇਨਸਾਫ ਪੰਜਾਬ ਚਾਹੁੰਦਾ ਕਿ ਜੇ ਉਹ ਲਾਪਤਾ ਨੇ ਤਾਂ ਉਹ ਕਿਵੇਂ ਲਾਪਤਾ ਨੇ, ਜੇ ਉਹ ਕਿਸੇ ਨੂੰ ਦਿੱਤੇ ਗਏ ਨੇ ਤਾਂ ਕਿਵੇਂ ਦਿੱਤੇ ਗਏ ਨੇ, ਜੇ ਉਹ ਰਿਕਾਰਡ 'ਚ ਨਹੀਂ ਚੜ੍ਹੇ ਤਾਂ ਉਹਦੇ ਪੈਸੇ ਕਿਹਦੀ ਜੇਬ 'ਚ ਗਏ ਨੇ, ਜੇ ਉਹ ਮੈਂਬਰ ਸਸਪੈਂਡ ਕੀਤੇ ਨੇ ਤਾਂ ਕੀ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਬਣਦੀ ਹੈ ਜਾਂ ਨਹੀਂ ਬਣਦੀ। ਸਾਰੇ ਸਵਾਲ ਖੜ੍ਹੇ ਨੇ। ਪੰਜਾਬ ਤਾਂ ਬੇਅਦਬੀਆਂ ਦੇ ਮਾਮਲਿਆਂ 'ਚ ਵੀ ਇਨਸਾਫ ਭਾਲਦਾ ਤੇ ਸਰਕਾਰ ਬਾਦਲਾਂ ਦੀ ਵੀ ਤੁਰ ਗਈ ਸੀ, ਸਰਕਾਰ ਕੈਪਟਨ ਚੰਨੀ ਦੀ ਵੀ ਤੁਰ ਗਈ ਸੀ ਤੇ ਸਰਕਾਰ ਮਾਨ ਦਲ ਦੀ ਵੀ ਤੁਰ ਜਾਣੀ ਹੈ। ਪਰ ਪੰਜਾਬ ਨੂੰ ਇਨਸਾਫ ਕਦੋਂ ਮਿਲਿਆ, ਕਿੱਥੇ ਮਿਲਿਆ ਬੇਅਦਬੀਆਂ ਦੇ ਮਾਮਲੇ 'ਚ? ਹੁਣ ਉਸੇ ਤਰ੍ਹਾਂ ਇਹ ਰਾਜਨੀਤਿਕ ਨਵਾਂ ਪੈਂਤੜਾ ਅਖਤਿਆਰ ਕਰਦਾ ਨਜ਼ਰ ਆ ਰਿਹਾ akali dal ਬਾਦਲ ਧਿਰ। ਜੀ ਹਾਂ, ਸ਼੍ਰੋਮਣੀ akali dal ਦੀ ਕੋਰ ਕਮੇਟੀ ਦੀ ਮੀਟਿੰਗ ਅੱਜ ਮੁਕੰਮਲ ਹੋਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਸਮੁੱਚੀ ਲੀਡਰਸ਼ਿਪ ਡੀਜੀਪੀ ਦੇ ਦਫ਼ਤਰ ਪਹੁੰਚਦੀ ਆ ਤੇ ਉਹਦੀ ਅਗਵਾਈ ਖੁਦ ਸੁਖਬੀਰ ਬਾਦਲ ਕਰ ਰਹੇ ਹੁੰਦੇ ਨੇ ਤੇ ਜਾ ਕੇ ਕਹਿੰਦੇ ਨੇ ਜੀ ਕਿ ਗੁਰੂ ਗ੍ਰੰਥ ਸਾਹਿਬ ਜੀ 328 ਲਾਪਤਾ ਪਾਵਨ ਸਰੂਪਾਂ ਦੇ ਮਾਮਲੇ 'ਚ ਪਰਚਾ ਕਰਨਾ ਮੇਰੇ ਤੇ ਕਰ ਲਓ, ਗ੍ਰਿਫਤਾਰੀ ਕਰਨੀ ਹੈ ਮੇਰੀ ਕਰ ਲਓ, ਜੇਲ੍ਹ 'ਚ ਦੇਣਾ ਮੈਨੂੰ ਦੇ ਦਿਓ, ਤੁਸੀਂ ਐ ਜਾਣਬੁੱਝ ਕੇ ਸਿੱਖ ਸੰਸਥਾਵਾਂ ਨੂੰ, ਸਿੱਖ ਆਗੂਆਂ ਨੂੰ ਤੰਗ ਨਾ ਕਰੋ। ਕੀ ਇਹ ਲੜਾਈ ਵਿੱਢਣ ਦਾ ਇੱਕ ਤਰੀਕਾ ਹੈ? ਕੀ ਇਹ ਸੰਗਤ ਦੇ ਮਨ ਦੇ ਵਿੱਚ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਹੈ, ਸਿੱਖ ਵੋਟਰਾਂ ਦੇ ਮਨ 'ਚ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਹੈ ਅਸੀਂ ਸੱਚਿਆਂ ਦੇਖੋ ਸਾਹਮਣੇ ਆ ਕੇ ਲੜ ਰਹੇ ਹਾਂ? ਜਾਂ 2 ਦਸੰਬਰ 2024 ਦੇ ਫੈਸਲਿਆਂ ਦੇ ਮਾਮਲੇ 'ਚ ਅਜੇ ਵੀ ਜਿਹੜਾ ਸਵਾਲੀਆ ਚਿੰਨ੍ਹ ਲੱਗਿਆ ਸੁਖਬੀਰ ਬਾਦਲ ਤੇ, ਉਸ ਨੂੰ ਧੋਣ ਦੀ ਕਵਾਇਦ ਹੈ? ਜੋ ਵੀ ਹੋਵੇ, ਆਉਂਦੇ ਸਮੇਂ 'ਚ ਇਹ ਰਣਨੀਤੀ ਕੀ ਹੋਊਗੀ ਦੱਸਣ ਵਾਲੀ ਗੱਲ ਹੈ। ਪਤਾ ਲੱਗਾ ਕਿ ਆਪਾਂ ਗੱਲ ਕਰਕੇ ਹਟੇ ਹਾਂ ਕਿ ਬਕਾਇਦਾ ਤੌਰ ਤੇ ਯੂਥ ਲੀਡਰਾਂ ਨੂੰ, ਅਕਾਲੀ ਵਰਕਰਾਂ ਨੂੰ ਸੱਦ ਲਿਆ। ਉਹ ਕਿੰਨੀ ਗਿਣਤੀ 'ਚ ਪਹੁੰਚਦੇ ਨੇ, ਇਹ ਸ਼ਾਮ ਤੱਕ ਚੱਲਦਾ ਹੈ, ਕਿਸ ਤਰ੍ਹਾਂ ਅੱਗੇ ਵੱਧਦਾ ਹੈ, ਕੱਲ੍ਹ ਨੂੰ ਕੀ ਹੁੰਦਾ ਹੈ। ਫਿਲਹਾਲ ਜਦੋਂ ਮੈਂ ਇਹ ਪ੍ਰੋਗਰਾਮ ਤੁਹਾਡੇ ਲਈ ਲੈ ਕੇ ਆ ਰਿਹਾ ਸੀ ਤਾਂ ਸੁਖਬੀਰ ਬਾਦਲ ਹੋਰਾਂ ਵੱਲੋਂ ਇਹ ਪਹਿਲ ਕਦਮੀ ਕੀਤੀ ਗਈ ਸੀ ਤੇ ਅੱਜ ਲੰਬੀ ਚੌੜੀ ਬੈਠਕ ਹੋਈ ਹੈ, ਉਹਦੇ ਵਿੱਚ akali dal ਨੇ ਆਪਣੀ ਅਗਲੀ ਰਣਨੀਤੀ ਤਿਆਰ ਕੀਤੀ ਹੈ ਕਿ ਅਸੀਂ ਆਉਂਦੇ ਸਮੇਂ 'ਚ ਕਿਵੇਂ ਅੱਗੇ ਵਧਣਾ ਹੈ। ਚਲੋ, ਜੇ 328 ਲਾਪਤਾ ਪਾਵਨ ਸਰੂਪਾਂ ਦਾ ਮਾਮਲਾ ਹੈ ਤਾਂ ਉਹਦੇ ਨਾਲ sgpc ਦੇ ਉੱਤੇ ਸਵਾਲ ਖੜ੍ਹਾ ਹੈ। sgpc ਇੱਕ ਹੋਰ ਮਾਮਲੇ 'ਚ ਘਿਰੀ ਹੈ। ਉਹ ਮਾਮਲਾ ਗੁਰਦੁਆਰਾ ਅੰਬ ਸਾਹਿਬ ਨਾਲ ਸੰਬੰਧਿਤ ਹੈ। ਗੁਰਦੁਆਰਾ ਅੰਬ ਸਾਹਿਬ ਦੇ ਮੈਨੇਜਰ ਸਾਹਿਬ ਕਹਿੰਦੇ ਜੀ ਧਾਰਮਿਕ ਸੰਸਥਾ ਦੀ ਜ਼ਮੀਨ ਗੁਰਦੁਆਰਾ ਅੰਬ ਸਾਹਿਬ ਦੇ ਨਾਮ ਲੱਗੀ ਹੋਈ ਜ਼ਮੀਨ ਇਹ ਵੇਚ ਗਏ ਤੇ ਜ਼ਮੀਨ ਵੀ ਕਰੋੜਾਂ ਦਾ ਖੇਡ ਹੋ ਗਿਆ ਜਨਾਬ। ਕਹਿੰਦੇ ਮਤਲਬ ਜਿਹੜੀ ਜ਼ਮੀਨ 15-20 ਕਰੋੜ ਤੋਂ ਉੱਪਰ ਦੀ ਦੱਸੀ ਜਾਂਦੀ ਸੀ, ਉਹ 1 ਕਰੋੜ 32 ਲੱਖ 'ਚ ਵੇਚ ਕੇ ਕਹਿੰਦੇ ਜੇਬ 'ਚ ਪਾ ਗਏ। ਇਹ ਮਾਮਲਾ ਭਖ ਗਿਆ। ਹੁਣ ਇਸ ਮਾਮਲੇ ਦੇ ਉੱਤੇ ਕਹਿੰਦੇ ਜੀ ਸ਼੍ਰੋਮਣੀ ਕਮੇਟੀ ਸਖਤ ਹੋ ਗਈ। ਮਾਮਲਾ ਤਾਂ ਇਹ ਪਿਛਲੇ 3-4 ਦਿਨਾਂ ਤੋਂ ਚੱਲ ਰਿਹਾ, ਪਰ ਇਸ ਨੂੰ ਅੰਦਰ ਖਾਤੇ ਦਬਾਇਆ ਜਾ ਰਿਹਾ ਸੀ, ਲੁਕੋਇਆ ਜਾ ਰਿਹਾ ਸੀ। ਆਖਰ ਫਿਰ ਕੱਲ੍ਹ ਸਾਹਮਣੇ ਆ ਗਏ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ। ਉਹਨਾਂ ਨੇ ਬਕਾਇਦਾ ਤੌਰ ਦੇ ਉੱਤੇ ਇਸ ਮਸਲੇ ਤੇ ਪ੍ਰੈਸ ਕਾਨਫਰੰਸ ਕੀਤੀ। ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਕਿਹਾ ਕਿ ਬਿਲਕੁਲ ਜੀ ਇਹ ਮਾਮਲਾ ਅਸੀਂ ਫੜ ਲਿਆ। ਇਸ ਮਾਮਲੇ ਦੇ ਵਿੱਚ sgpc ਵੱਲੋਂ ਜਾਅਲੀ ਚਿੱਠੀ ਬਣਾਈ ਗਈ ਮੈਨੇਜਰ ਵੱਲੋਂ। ਉਸ ਨੇ ਉਹ ਚਿੱਠੀ ਤਹਿਸੀਲਦਾਰ ਨੂੰ ਪੇਸ਼ ਕੀਤੀ, ਰਿਕਾਰਡ ਦਿਖਾ ਕੇ ਤੇ ਜ਼ਮੀਨ ਬਾਹਰੋਂ ਬਾਹਰੀ ਵੇਚਤੀ। ਉਹਦੀ ਸ਼ਿਕਾਇਤ sgpc ਦੀ ਮੈਂਬਰ ਇੱਕ ਬੀਬੀ ਕੋਲ ਆਈ, ਬੀਬੀ ਪਰਮ ਕੌਰ ਲਾਂਡਰਾ ਹੋਰਾਂ ਕੋਲ। ਸੋ ਉਸ ਨੇ ਇਹ ਮਾਮਲੇ ਨੂੰ ਸਾਹਮਣੇ ਲਿਆਂਦਾ ਤੇ ਇਸ ਕਦਰ ਇਹ ਮਾਮਲਾ ਵੱਡਾ ਹੋ ਗਿਆ। ਸੋ ਹੁਣ ਇਸ ਮਸਲੇ ਦੇ ਉੱਤੇ ਕਹਿੰਦੇ ਜੀ ਇੱਥੋਂ ਜਿਹੜੀ ਬੀਬੀ ਮਤਲਬ ਕਿ ਹੈਗੇ ਨੇ ਇੰਚਾਰਜ sgpc member ਨੇ, ਉਹਨਾਂ ਕੋਲ ਸ਼ਿਕਾਇਤ ਗਈ ਸੀ ਪਰਮਜੀਤ ਕੌਰ ਲਾਂਡਰਾ ਕੋਲ। ਉਸ ਦੇ ਆਧਾਰ ਦੇ ਉੱਤੇ ਇਹ ਮਾਮਲਾ ਸਾਹਮਣੇ ਆਇਆ ਤੇ ਵਿਕਰੀ ਦਾ, ਇਹ ਜ਼ਮੀਨ ਸੌਦੇਬਾਜ਼ੀ ਦਾ, ਇਹ ਗੁਰੂ ਦੀ ਗੋਲਕ ਨੂੰ ਡਾਕਾ ਮਾਰਨ ਦਾ, ਗੁਰੂ ਘਰ ਨੂੰ ਲੱਗੀ ਜ਼ਮੀਨ ਨੂੰ ਵੇਚਣ ਦਾ ਇਹ ਮਾਮਲਾ ਸਾਹਮਣੇ ਆ ਗਿਆ। ਠੀਕ ਹੈ ਜੀ, ਮੈਨੇਜਰ ਖਿਲਾਫ ਕਾਰਵਾਈ ਕਰਤੀ ਹੈ, ਜ਼ਮੀਨ ਦਾ ਸੌਦਾ ਵਾਪਸ ਹੋਣ ਲਈ ਤਹਿਸੀਲਦਾਰ ਨਾਲ ਰਾਬਤਾ ਕਰ ਲਿਆ ਗਿਆ, ਉਹ ਸਾਰੀ ਕਾਰਵਾਈ ਹੋ ਜਾਣੀ ਹੈ। ਪਰ ਕੁਝ ਧਿਰਾਂ, ਪੰਥਕ ਧਿਰਾਂ, ਪੰਥਕ ਨੁਮਾਇੰਦੇ ਇਹ ਵੀ ਚਾਹੁੰਦੇ ਨੇ ਕਿ ਇਸ ਮਾਮਲੇ ਦੇ ਵਿੱਚ ਤਹਿਸੀਲਦਾਰ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ, ਜਾਂਚ ਦੇ ਘੇਰੇ 'ਚ ਤਹਿਸੀਲਦਾਰ ਨੂੰ ਵੀ ਲੈਣਾ ਚਾਹੀਦਾ। ਉਹ ਕਹਿੰਦੇ ਕਿ ਉਹਨਾਂ ਦੀ ਮਿਲੀ ਭੁਗਤ ਤੋਂ ਬਿਨਾਂ, ਪ੍ਰਸ਼ਾਸਨ ਦੀ ਮਿਲੀ ਭੁਗਤ ਤੋਂ ਬਿਨਾਂ, ਕਿਉਂਕਿ ਰਜਿਸਟਰੀ ਕਰਨ ਵਾਲਾ ਵੀ ਜਾਣਦਾ ਹੁੰਦਾ ਕਿ ਜ਼ਮੀਨ 15-20 ਕਰੋੜ ਵਾਲੀ ਹੈ, ਇਹ ਸਵਾ ਕਰੋੜ ਵਾਲੀ, 1 ਕਰੋੜ 32 ਲੱਖ ਵਾਲੀ ਨਹੀਂ ਹੈਗੀ। ਫਿਰ ਉਹਨੇ ਰਜਿਸਟਰੀ ਕਿਵੇਂ ਕੀਤੀ? ਮਤਲਬ ਅਗਲੇ ਕਹਿਣਗੇ ਜੀ ਘੱਟ ਕਰਾ ਕੇ ਕਰਾ ਲਈ ਤੇ ਉਹਦਾ ਹਿੱਸਾ ਲਿਆ ਜਾਂ ਨਹੀਂ ਲਿਆ, ਜਾਂ ਗੁਰੂ ਦੇ ਨਾਂ ਤੇ ਸੇਵਾ ਕਰਤੀ ਉਹਨੇ। ਪਰ ਕੀ ਇਹ ਜਿਹਾ ਪੈਸਾ ਜੇ ਇੰਜ ਹੀ ਹੋਇਆ, ਹੁਣ ਤੁਸੀਂ ਮੈਨੇਜਰ ਨੂੰ ਪੁੱਛੋਗੇ, ਹੋ ਸਕਦਾ ਉਹ ਤਾਂ ਕੱਲ੍ਹ ਨੂੰ ਕਹੂਗਾ ਅਦਾਲਤ ਜਾ ਕੇ ਕਿ ਨਾ ਜੀ, ਜੇ ਅਦਾਲਤੀ ਪ੍ਰਕਿਰਿਆ sgpc ਦਮ ਭਰਦੀ ਹੈ, ਸਾਡੇ ਕੋਲ ਮੰਨ ਗਿਆ ਸਾਰਾ ਕੁਝ। ਪਰ ਹੋ ਸਕਦਾ ਪੁਲਿਸ ਕਾਰਵਾਈ 'ਚ, ਅਦਾਲਤੀ ਕਾਰਵਾਈ 'ਚ ਉਹਦੇ ਬਿਆਨ ਪਲਟੇ ਹੋਣ ਤੇ ਉੱਥੇ ਜਿਰ੍ਹਾ ਹੋਰ ਤਰ੍ਹਾਂ ਦੀ ਚੱਲੇ। ਪਰ ਕੀ ਇਕੱਲਾ ਮੈਨੇਜਰ ਆਪਣੇ ਦਮ ਤੇ ਹੀ ਸਾਰਾ ਕੁਝ ਕਰ ਗਿਆ?
ਜਾਂ ਉਹਦੇ ਨਾਲ ਪ੍ਰਸ਼ਾਸਨਿਕ ਧਿਰਾਂ ਮਿਲੀਆਂ ਸੀ, ਜਾਂ ਖਰੀਦੋ ਫਰੋਖਤ ਵਾਲੀ ਧਿਰ ਇੰਨੀ ਤਾਕਤਵਰ ਸੀ ਉਹਦੇ ਨਾਲ ਸੌਦਾ ਪਟਾ ਗਏ, ਜਾਂ ਉਹਨਾਂ ਨੂੰ ਪਤਾ ਹੀ ਨਹੀਂ ਸੀ ਖਰੀਦਣ ਵਾਲਿਆਂ ਨੂੰ ਕਿ ਉਹਨਾਂ ਨਾਲ ਧੋਖਾ ਹੋ ਗਿਆ, ਕਿ ਉਹਨਾਂ ਤੋਂ ਇੰਨੇ ਹੀ ਲਏ ਨੇ। ਇੰਨਾ ਤਾਂ ਪਤਾ ਹੋਊਗਾ ਲੈਣ ਵਾਲੇ ਨੂੰ ਕਿ ਹਾਂ ਇਹ 20 ਲੱਖ 20 ਕਰੋੜ ਵਾਲੀ ਜ਼ਮੀਨ ਆ, ਅਸੀਂ 1 ਕਰੋੜ 32 ਲੱਖ 'ਚ ਲੈ ਰਹੇ ਹਾਂ, 1 ਕਰੋੜ 32 ਲੱਖ ਹੀ ਲਏ ਨੇ, ਜਾਂ ਇਹ ਤੋਂ ਬਿਨਾਂ ਵੀ ਕੁਝ ਹੋਰ ਹੈ। ਸੋ ਇਸ ਲਈ ਇਸ ਮਾਮਲੇ 'ਚ SGPC ਲਈ ਇੱਕ ਨਵੀਂ ਚੁਣੌਤੀ ਖੜ੍ਹੀ ਹੈ। ਅਜੇ 328 ਲਾਪਤਾ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਸਿੱਟ ਉਹਨਾਂ ਤੋਂ ਹਿਸਾਬ ਕਿਤਾਬ ਪੁੱਛਦੀ ਫਿਰਦੀ ਹੈ ਤੇ ਹੁਣ ਇਹ ਮਾਮਲਾ ਇੱਕ ਨਵਾਂ ਇੱਕ ਹੋਰ ਰੂਪ 'ਚ ਸਾਹਮਣੇ ਆ ਗਿਆ। ਇਸ ਮਸਲੇ ਦੇ ਉੱਤੇ ਵੀ ਦੇਖਦੇ ਹਾਂ ਜੀ ਹੁਣ SGPC ਆਪਣੇ ਕਿਹੜੇ ਪੱਖਾਂ ਨਾਲ, ਕਿਹੜੀਆਂ ਦਲੀਲਾਂ ਨਾਲ ਅੱਗੇ ਵਧਦੀ ਹੈ। ਚਲੋ ਗੱਲ ਸ਼੍ਰੋਮਣੀ ਕਮੇਟੀ ਦੇ ਇੱਕ ਹੋਰ ਪਹਿਲੂ ਤੋਂ ਕਰ ਲੈਂਦੇ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੇਵਾਦਾਰਾਂ ਦੀ ਵਰਦੀ ਦੇ ਵਿੱਚ ਬਦਲਾਅ ਕੀਤਾ ਗਿਆ। ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਸੇਵਾਵਾਂ ਨਿਭਾਉਣ ਵਾਲੇ ਸੇਵਾਦਾਰ, ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸੇਵਾ ਨਿਭਾਉਣ ਵਾਲੇ ਸੇਵਾਦਾਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੇਖ ਰੇਖ ਹੇਠ ਜਿਹੜੇ ਗੁਰੂ ਘਰਾਂ ਦੇ ਵਿੱਚ ਸੇਵਾ ਨਿਭਾਉਂਦੇ ਨੇ ਸੇਵਾਦਾਰ, ਬਕਾਇਦਾ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਵਜੋਂ ਉਹਨਾਂ ਦੇ ਹਿੱਸੇ ਇਹ ਸੇਵਾ ਆਉਂਦੀ ਹੈ, ਉਹ ਸੇਵਾਦਾਰਾਂ ਦੀ ਵਰਦੀ ਦੇ ਵਿੱਚ, ਪਹਿਰਾਵੇ ਦੇ ਵਿੱਚ, ਦਿੱਖ ਦੇ ਵਿੱਚ ਇੱਕ ਬਦਲਾਅ ਕੀਤਾ ਗਿਆ। ਔਰ ਕਹਿੰਦੇ ਜੀ ਇਹ ਰਵਾਇਤੀ ਮਤਲਬ ਪਹਿਰਾਵਾ ਹੈ ਜਿਹੜਾ ਉਹਨਾਂ ਨੂੰ ਪਹਿਨਣਾ ਪਵੇਗਾ। ਹੁਣ ਉਹਦੇ ਵਿੱਚ ਮਤਲਬ ਕਿ ਪੀਲਾ ਚੋਲਾ, ਨੀਲੀ ਦਸਤਾਰ, ਹੈ ਨਾ, ਦੋਏ ਮੋਢਿਆਂ ਦੇ ਉੱਤੇ ਖੰਡੇ ਦੇ ਨਿਸ਼ਾਨ ਤੇ ਦਸਤਾਰ ਦੇ ਉੱਤੇ ਖੰਡਾ, ਹੱਥ 'ਚ ਬਰਛਾ, ਕਮਰ ਕੱਸਾ ਤੇ ਇਸ ਤਰੀਕੇ ਕਾਰ ਨਾਲ ਉਹ ਮਤਲਬ ਕਿ ਹੈ ਨਾ ਸਫੇਦ ਰੰਗ ਦਾ ਮਤਲਬ ਹਜੂਰੀਆ ਕਿ ਹਾਂ ਅਸੀਂ ਸੇਵਾ 'ਚ ਹਾਜ਼ਰ ਹਾਂ ਗੁਰੂ ਸਾਹਿਬ ਤੁਹਾਡੀ ਹਾਜ਼ਰੀ 'ਚ। ਸੋ ਉਹ ਚਿੱਟਾ ਪਰਨਾ ਚਿੱਟੇ ਰੰਗ ਦਾ, ਸਫੇਦ ਰੰਗ ਦਾ ਉਹ ਪਾ ਕੇ ਸੋ ਇਸ ਤਰ੍ਹਾਂ ਮਤਲਬ ਕਿ ਉਹ ਸੇਵਾ ਨਿਭਾਉਣਗੇ। ਸੋ ਇਸ ਦੇ ਨਾਲ ਨਾਲ 2 ਦਿਨਾਂ ਲਈ ਦੂਸਰੀ ਵਰਦੀ ਹੋਏਗੀ, ਉਸ ਦਿਨ ਚੋਲਾ ਨੀਲਾ ਹੋ ਜਾਏਗਾ। ਜਦੋਂ ਚੋਲਾ ਨੀਲਾ ਹੋ ਗਿਆ ਤਾਂ ਕਮਰ ਕੱਸਾ ਤੇ ਦਸਤਾਰ ਪੀਲੀ ਹੋ ਜਾਏਗੀ ਹੈ ਤੇ ਮਤਲਬ ਗਲ 'ਚ ਪਾਇਆ ਹਜੂਰੀਆ ਚਿੱਟੇ ਰੰਗ ਦਾ ਹੀ ਰਹੇਗਾ ਤੇ ਹੱਥ 'ਚ ਬਰਛਾ। ਇਹ ਵਰਦੀ 'ਚ ਬਦਲਾਅ ਹੋਇਆ। ਅੰਮ੍ਰਿਤਸਰ ਵਿਖੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਸਮੇਤ ਸ਼੍ਰੋਮਣੀ ਕਮੇਟੀ ਦੇ ਦੇਖ ਰੇਖ ਹੇਠ ਚੱਲ ਰਹੇ ਗੁਰੂ ਘਰਾਂ ਦੇ ਵਿੱਚ ਕਹਿੰਦੇ ਜੀ ਸਿੱਖ ਸੇਵਾਦਾਰਾਂ ਦੀ ਵਰਦੀ ਦੇ ਵਿੱਚ, ਉੱਥੇ ਸੇਵਾ ਨਿਭਾਉਣ ਸੇਵਾਦਾਰਾਂ ਦੀ ਵਰਦੀ ਵਿੱਚ ਬਦਲਾਅ ਕੀਤਾ ਗਿਆ। ਇਹਦੇ ਪਿੱਛੇ ਰਵਾਇਤ, ਅਨੁਸ਼ਾਸਨ, ਦਿੱਖ, ਵੱਖਰੀ ਪਹਿਚਾਣ, ਹੈ ਨਾ, ਆਉਣ ਵਾਲੇ ਜਿਹੜੇ ਸ਼ਰਧਾਲੂ ਨੇ ਉਹਨਾਂ ਨੂੰ ਉਹਨਾਂ ਤੱਕ ਪਹੁੰਚ ਅਪਰੋਚ ਕਰਨ 'ਚ ਕੋਈ ਦਿੱਕਤ ਨਾ ਹੋਵੇ, ਇਸ ਤਰੀਕੇ ਕਰਨ ਨਾਲ ਕਹਿੰਦੇ ਇਹ ਰੰਗਾਂ ਦੀ ਚੋਣ ਕਰਦਿਆਂ ਹੋਇਆਂ ਸਿੱਖ ਪਹਿਰਾਵਾ, ਸਿੱਖ ਦਿੱਖ ਨੂੰ ਕਾਇਮ ਰੱਖਿਆ ਗਿਆ। ਵੈਸੇ ਇਹ ਪਹਿਲਾ ਮੌਕਾ ਨਹੀਂ ਹੈ ਕਿ ਜਦੋਂ ਸੇਵਾਦਾਰਾਂ ਦੀ ਵਰਦੀ ਦੇ ਵਿੱਚ ਇੰਜ ਬਦਲਾਅ ਹੋਇਆ ਹੋਵੇ। ਮੈਂ ਦੇਖ ਰਿਹਾ ਸੀਗਾ ਕਿ ਇਹ ਤੋਂ ਪਹਿਲਾਂ ਵੀ ਸੇਵਾਦਾਰਾਂ ਦੀ ਵਰਦੀ ਬਦਲੀ ਜਾਂਦੀ ਰਹੀ ਹੈ। 1960-70 ਦੇ ਦਹਾਕੇ ਦੇ ਵਿੱਚ ਵੀ ਸੇਵਾਦਾਰਾਂ ਦੀ ਵਰਦੀ ਪੂਰੀ ਤਰ੍ਹਾਂ ਰਵਾਇਤੀ ਤਰੀਕੇ ਨਾਲ ਨੀਲੇ ਰੰਗ ਦਾ ਚੋਲਾ, ਕੁੜਤਾ, ਨੀਲੀ ਦਸਤਾਰ, ਸਫੇਦ ਹਜੂਰੀਆ, ਕੋਈ ਹੋਰ ਲਿਖਤੀ ਪਹਿਚਾਣ ਨਹੀਂ ਹੁੰਦੀ ਸੀ, ਇਹ ਸੀਗੀ, ਹੈ ਨਾ। ਤੇ ਇਸ ਤਰ੍ਹਾਂ ਤੇ ਕਹਿੰਦੇ ਜੀ 1990 ਤੱਕ ਆਉਂਦਿਆਂ ਆਉਂਦਿਆਂ ਸੁਰੱਖਿਆ ਪ੍ਰਬੰਧਾਂ ਨੂੰ ਦੇਖਦੇ ਹੋਏ ਵਰਦੀ ਦੇ ਵਿੱਚ ਇਕਸੁਰਤਾ ਲਿਆਂਦੀ ਗਈ, ਨੀਲੇ ਰੰਗ ਦੀ ਤੈਅ ਵਰਦੀ ਕੀਤੀ ਗਈ, ਪਹਿਚਾਣ ਚਿੰਨ੍ਹ ਉਹਦੇ ਨਾਲ ਜੋੜੇ ਗਏ ਫਿਰ, ਹੈ ਨਾ। ਕੋਈ ਰਵਾਇਤੀ ਨਹੀਂ ਸੀ, ਮਤਲਬ ਪਹਿਲਾਂ ਇਸ ਤਰ੍ਹਾਂ ਚੱਲਦਾ ਸੀ ਕਿ ਨਿਸ਼ਾਨ ਨਹੀਂ ਸੀ, ਕੁਛ ਨਹੀਂ ਸੀਗੇ। ਫਿਰ 2000 2010 ਦੇ ਦਰਮਿਆਨ ਵਰਦੀ ਦੇ ਵਿੱਚ ਮਤਲਬ ਮੋਢਿਆਂ ਦੇ ਉੱਤੇ, ਹੈ ਨਾ, ਫਿਰ ਬਕਾਇਦਾ ਤੌਰ ਦੇ ਉੱਤੇ ਖੰਡੇ ਦੇ ਨਿਸ਼ਾਨ ਆਏ, ਇੱਥੇ ਛਾਤੀ ਦੇ ਉੱਤੇ ਦਿਲ ਵਾਲੇ ਪਾਸੇ, ਹੈ ਨਾ, ਜੇ ਤਖਤ ਸ੍ਰੀ ਕੇਸਗੜ੍ਹ ਸੇਵਾ ਨਿਭਾ ਰਹੇ ਹੋ ਤਾਂ ਉੱਥੇ ਦਾ, ਜੇ ਦਰਬਾਰ ਸਾਹਿਬ ਸੇਵਾ ਨਿਭਾ ਰਹੇ ਹੋ ਤਾਂ ਉੱਥੇ ਦੀ, ਹੈ ਨਾ, ਪਹਿਚਾਣ ਲਿਖਤ ਉਸ ਰੂਪ 'ਚ ਆਈ। ਫਿਰ 2015 ਮੁੱਖ ਰੂਪ 'ਚ ਨੀਲੇ ਰੰਗ ਦੀ ਵਰਦੀ ਨੂੰ ਹੀ ਪ੍ਰਚਲਿਤ ਕੀਤਾ ਗਿਆ ਤੇ ਇੱਕ ਵਾਰ ਫਿਰ ਹੁਣ 2026 ਦੇ ਵਿੱਚ ਵਰਦੀ ਦੇ ਵਿੱਚ ਬਦਲਾਅ ਕੀਤਾ ਗਿਆ। ਹੁਣ ਪੀਲਾ ਤੇ ਗੂੜਾ ਨੀਲਾ ਰੰਗ ਦੋ ਸ਼ਾਮਲ ਕੀਤੇ ਗਏ ਨੇ। ਸੋ ਇਸ ਤਰ੍ਹਾਂ ਮਤਲਬ ਕਿ ਇਹ ਤੈਅ ਆ, ਹੈ ਨਾ। ਸੋ ਸੇਵਾ ਨਿਭਾਉਂਦੇ ਸੇਵਾਦਾਰਾਂ ਦੇ ਲਈ ਇਹ ਵਰਦੀ ਦਾ ਬਦਲਾਅ ਵੀ ਕਾਫੀ ਚਰਚਾ 'ਚ ਹੈ ਸ਼੍ਰੋਮਣੀ ਕਮੇਟੀ ਦੇ ਹਵਾਲੇ ਨਾਲ। ਪਰ ਚਰਚਾ ਜਿਹੜੀ ਦੇਸ਼ ਭਰ 'ਚ ਹੈ, ਉਹ ਹੈ ਜੀ ਬਜਟ ਸੈਸ਼ਨ ਦੀ। ਬਜਟ ਸੈਸ਼ਨ ਚੱਲ ਰਿਹਾ। ਚੱਲਦੇ ਬਜਟ ਸੈਸ਼ਨ ਦੇ ਦਰਮਿਆਨ ਰਾਸ਼ਟਰਪਤੀ ਦੇ ਭਾਸ਼ਣ ਤੇ ਬਹਿਸ ਤਾਂ ਕੀ ਹੋਣੀ ਸੀ, ਮਤਲਬ ਤਕਰਾਰ ਜੰਮ ਕੇ ਹੋਈ, ਭਿੜਤ ਜੰਮ ਕੇ ਹੋਈ, ਬਾਹਰ ਵੀ ਟੱਕਰ ਰਹੇ ਨੇ, ਗਦਾਰ ਤੱਕ ਦੇ ਸਰਟੀਫਿਕੇਟ ਲੈ ਲਓ, ਹੈ ਨਾ, ਦੇਸ਼ ਦੇ ਦੁਸ਼ਮਣ ਦੇ ਸਰਟੀਫਿਕੇਟ ਵਾਪਸ ਲੈ ਲਓ, ਇੱਕ ਦੂਏ ਨੂੰ ਵੰਡ ਬਣਾਈ ਇਹ ਚੱਲਿਆ। ਅੰਦਰ ਵੀ ਪ੍ਰਧਾਨ ਮੰਤਰੀ ਦੀ ਕੁਰਸੀ ਤੱਕ ਕੱਲ੍ਹ ਘੇਰੀ ਗਈ ਕਿ ਲਓ ਜੀ, ਪ੍ਰਧਾਨ ਮੰਤਰੀ ਤਾਂ ਹਾਜ਼ਰ ਹੀ ਨਹੀਂ ਗਾ ਜੀ, ਹੈਂ, ਉਹਨਾਂ ਨੇ ਧੰਨਵਾਦੀ ਮਤਾ ਪੇਸ਼ ਕਰਨਾ ਸੀ ਜੀ, ਅੱਜ ਸੀ ਕਿ ਅੱਜ ਵੀ, ਅੱਜ ਬਿਨਾਂ ਧੰਨਵਾਦੀ ਮਤੇ ਤੋਂ ਹੀ ਰਾਸ਼ਟਰਪਤੀ ਦੇ ਭਾਸ਼ਣ ਵਾਲਾ ਮਤਾ ਪਾਸ ਵੀ ਹੋ ਗਿਆ। ਬਿਲਕੁਲ ਜੀ, ਮਤਲਬ ਲੋਕ ਸਭਾ ਦੇ ਵਿੱਚ ਪ੍ਰਧਾਨ ਮੰਤਰੀ ਦੇ ਭਾਸ਼ਣ ਤੋਂ ਬਿਨਾਂ ਹੀ ਧੰਨਵਾਦ ਮਤਾ ਪਾਸ ਕਰਕੇ ਪਰੇ ਮਾਰਿਆ। ਲਓ ਜੀ, ਇਹ ਕਹਿੰਦੇ ਜੀ 2004 ਤੋਂ ਬਾਅਦ ਜਾ ਕੇ ਹੁਣ ਹੋਇਆ। 2004 ਚ ਮਨਮੋਹਨ ਸਿੰਘ ਨੂੰ ਧੰਨਵਾਦੀ ਮਤਾ ਇਸ ਰਾਸ਼ਟਰਪਤੀ ਦੇ ਭਾਸ਼ਣ ਦੇ ਰੂਪ 'ਚ ਪੇਸ਼ ਕਰਨ ਦਾ ਮੌਕਾ ਨਹੀਂ ਮਿਲਿਆ ਸੀ। ਉਸ ਸਮੇਂ ਵੀ ਬਿਨਾਂ ਪ੍ਰਧਾਨ ਮੰਤਰੀ ਦੇ ਭਾਸ਼ਣ ਤੋਂ ਹੀ ਧੰਨਵਾਦੀ ਮਤਾ ਪਾਸ ਕਰ ਦਿੱਤਾ ਗਿਆ ਸੀ। 2004 ਤੋਂ ਬਾਅਦ ਅੱਜ ਮੋਦੀ ਦੇ ਲਈ ਇਹ ਮੌਕਾ ਆਇਆ ਕਿ ਉਹਨਾਂ ਨੂੰ ਭਾਸ਼ਣ ਦੇਣ ਦਾ ਮੌਕਾ ਹੀ ਨਹੀਂ ਦਿੱਤਾ ਗਿਆ ਜਾਂ ਬੋਲ ਹੀ ਨਹੀਂ ਸਕੇ ਤੇ ਉਹ ਤੋਂ ਬਿਨਾਂ ਹੀ। ਦੂਸਰੇ ਪਾਸੇ ਕਿਤਾਬ ਵਾਲਾ ਮਸਲਾ ਵੀ ਵੱਡਾ ਹੋਇਆ ਹੋਇਆ, ਕਿਤਾਬੋ ਕਿਤਾਬੀ ਹੋ ਰਹੇ ਨੇ। ਸਾਬਕਾ ਫੌਜ ਮੁਖੀ ਨਰਵਾਣਾ ਹੋਰਾਂ ਦੀ ਕਿਤਾਬ ਦੀ ਕਾਪੀ ਹੁਣ ਦਿਖਾ ਰਹੇ ਨੇ ਰਾਹੁਲ ਗਾਂਧੀ ਕਿ ਦੇਖੋ ਜੀ, ਮੇਰੇ ਕੋਲ ਕਿਤਾਬ ਹੈਗੀ ਹੈ, ਤੁਸੀਂ ਉਰੇ ਪ੍ਰਕਾਸ਼ਿਤ ਕਰਨ ਦੀ ਮਨਜ਼ੂਰੀ ਨਹੀਂ ਦੇ ਰਹੇ, ਕਹਿੰਦੇ ਬਾਹਰ ਪ੍ਰਕਾਸ਼ਿਤ ਹੋਈ ਹੋਈ ਆ, ਚੱਕੋ ਕਿਤਾਬ। ਉਧਰ ਮਤਲਬ ਕਿ ਬੀਜੇਪੀ ਨਾਲ ਸੰਬੰਧਿਤ ਮੈਂਬਰ ਪਾਰਲੀਮੈਂਟ ਨਿਸ਼ੀਕਾਂਤ ਹੋਰਾਂ ਨੂੰ ਮੈਂ ਦੇਖ ਰਿਹਾ ਸੀਗਾ, ਹੈ ਨਾ, ਉਹ ਇੰਦਰਾ ਗਾਂਧੀ, ਰਾਹੁਲ ਗਾਂਧੀ, ਗਾਂਧੀ ਪਰਿਵਾਰ, ਇਹਨਾਂ ਦੇ ਖਿਲਾਫ ਵਾਲੀਆਂ ਕਿਤਾਬਾਂ ਚੁੱਕੀ ਫਿਰਦੇ ਨੇ ਕਿ ਆਹ ਦੇਖੋ ਜੀ। ਹੁਣ ਉਹਨੂੰ ਬੋਲਣ ਦਾ ਮੌਕਾ ਦਿੱਤਾ ਤੇ ਇੱਧਰ ਜਦੋਂ ਆਪਣੇ ਰਾਜ ਪਾਜ ਖੁੱਲ੍ਹਣ ਦੀ ਵਾਰੀ ਆਈ ਤਾਂ ਕਹਿੰਦੇ ਤੁਸੀਂ ਬੋਲ ਨਹੀਂ ਸਕਦੇ। ਸੋ ਇਸ ਨੂੰ ਲੈ ਕੇ ਉਹ ਕਹਿੰਦੇ ਜੇ ਵਿਰੋਧੀ ਧਿਰ ਦਾ ਲੀਡਰ ਨਹੀਂ ਬੋਲੂਗਾ ਤਾਂ ਅਸੀਂ ਪ੍ਰਧਾਨ ਮੰਤਰੀ ਨੂੰ ਬੋਲਣ ਨਹੀਂ ਦਿੰਦੇ। ਇੱਥੋਂ ਤੱਕ ਸਥਿਤੀ ਬਣੀ।
ਬਜਟ ਸੈਸ਼ਨ ਦੇ 7ਵੇਂ ਦਿਨ ਵੀ ਲੋਕ ਸਭਾ ਦੇ ਵਿੱਚ ਰਾਸ਼ਟਰਪਤੀ ਦੇ ਭਾਸ਼ਣ ਦੇ ਉੱਤੇ ਧੰਨਵਾਦੀ ਮਤਾ ਹੰਗਾਮੇ ਦੇ ਵਿੱਚ ਹੀ ਪਾਸ ਹੋ ਗਿਆ। 2004 ਤੋਂ ਬਾਅਦ ਇਹ ਪਹਿਲੀ ਵਾਰ ਹੈ ਜਦੋਂ ਕਹਿੰਦੇ ਜੀ ਮਤਾ ਪ੍ਰਧਾਨ ਮੰਤਰੀ ਦੇ ਭਾਸ਼ਣ ਤੋਂ ਬਿਨਾਂ ਪਾਸ ਕੀਤਾ ਗਿਆ ਹੋਵੇ। ਇਸ ਤੋਂ ਪਹਿਲਾਂ 10 ਜੂਨ 2004 ਨੂੰ ਵਿਰੋਧੀ ਧਿਰ ਨੇ ਉਸ ਸਮੇਂ ਦੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੂੰ ਧੰਨਵਾਦੀ ਮਤਾ ਪੇਸ਼ ਕਰਨ ਦੇ ਉੱਤੇ ਬੋਲਣ ਨਹੀਂ ਦਿੱਤਾ ਗਿਆ ਸੀ। ਵੀਰਵਾਰ ਨੂੰ ਲੋਕ ਸਭਾ ਸ਼ੁਰੂ ਹੁੰਦਿਆਂ ਹੀ ਵਿਰੋਧੀ ਧਿਰ ਦੇ ਮੈਂਬਰਾਂ ਨੇ ਨਾਅਰੇਬਾਜ਼ੀ ਸ਼ੁਰੂ ਕਰਤੀ। ਇਸ ਉੱਤੇ ਸਪੀਕਰ ਨੇ ਪਹਿਲਾਂ ਸਿਰਫ 65 ਸਕਿੰਟ ਕਾਰਵਾਈ ਚੱਲੀ, ਮਾਤਰ 65 ਸਕਿੰਟ ਸੰਸਦ ਦੀ ਕਾਰਵਾਈ ਰੋਕਤੀ। ਫਿਰ ਦੂਜੀ ਵਾਰ ਫਿਰ 5-7 ਮਿੰਟ ਚੱਲੀ, ਤੀਜੀ ਵਾਰ ਫਿਰ 2-3 ਮਿੰਟ ਚੱਲੀ ਤੇ ਕਹਿੰਦੇ ਜੀ ਫਿਰ ਰੋਕਤੀ। ਤੇ ਫਿਰ 3 ਵਜੇ ਤੋਂ ਬਾਅਦ ਦੁਬਾਰਾ ਸ਼ੁਰੂ ਹੋਈ ਤੇ ਠੀਕ ਹੈ ਜੀ। ਹੁਣ ਇਹ ਸਭ ਦੇ ਦਰਮਿਆਨ ਕਾਂਗਰਸੀ ਲੀਡਰਸ਼ਿਪ ਕਹਿੰਦੇ ਵੀ ਜੇ ਰਾਹੁਲ ਗਾਂਧੀ ਦਾ, ਸਾਡੇ ਵਿਰੋਧੀ ਧਿਰ ਦੇ ਲੀਡਰ ਦਾ ਭਾਸ਼ਣ ਨਹੀਂ ਹੁੰਦਾ ਤਾਂ ਅਸੀਂ ਪ੍ਰਧਾਨ ਮੰਤਰੀ ਦਾ ਭਾਸ਼ਣ, ਪ੍ਰਧਾਨ ਮੰਤਰੀ ਜੀ ਠੀਕ ਹੈ, ਸਾਨੂੰ ਪਤਾ ਹੀ ਹੈ, ਚਲੋ। ਤੇ ਬਿਨਾਂ ਉਹਨਾਂ ਤੋਂ ਹੀ ਇਹ ਪਾਸ ਹੋ ਗਿਆ। ਕਹਿੰਦੇ ਜੀ ਇਹ ਪਹਿਲੀ ਵਾਰ ਹੈ ਕਿ ਇੰਜ ਹੋਇਆ ਹੋਵੇ ਕਿ ਬਿਨਾਂ ਪ੍ਰਧਾਨ ਮੰਤਰੀ ਦੇ ਭਾਸ਼ਣ ਤੋਂ, ਸਪੀਚ ਤੋਂ 2004 ਤੋਂ ਬਾਅਦ ਮਤਲਬ ਕਿ ਇਹ ਗੱਲ ਸਾਹਮਣੇ ਆਈ ਤੇ ਇਸ ਤਰੀਕੇ ਨਾਲ ਸਰਕਾਰ ਘਿਰੀ ਹੋਈ। ਦੂਜੇ ਪਾਸੇ ਕਿਤਾਬ ਵਾਲਾ ਪਹਿਲੂ ਬਹੁਤ ਅਹਿਮ ਹੈ ਕਿ ਰਾਹੁਲ ਕਹਿੰਦੇ ਨਰਵਾਣਾ ਹੋਰਾਂ ਦੀ ਕਿਤਾਬ ਮੈਂ ਪ੍ਰਧਾਨ ਮੰਤਰੀ ਨੂੰ ਸਪੁਰਦ ਕਰਨੀ ਹੈ ਜੀ, ਉਹਨਾਂ ਦੀ ਆ ਮੇਰੇ ਕੋਲ ਹੈ ਕਿਤਾਬ, ਕਿਤਾਬ ਮੈਂ ਲੈ ਕੇ ਆਇਆ। ਤੇ ਇੱਧਰ ਨਿਸ਼ੀਕਾਂਤ ਜੀ ਕਹਿੰਦੇ ਨਹਿਰੂ ਗਾਂਧੀ ਦੇ ਪਰਿਵਾਰ ਦੇ ਖਿਲਾਫ ਬਹੁਤ ਕਿਤਾਬਾਂ ਨੇ, ਲਓ ਜੀ ਮੈਂ ਇਹਦੇ ਤੇ ਗੱਲ ਕਰ ਲੈਣਾ। ਹੁਣ ਇਹਦੇ ਵਿਚਾਲੇ ਜੇ ਕਿਸੇ ਨੂੰ ਮੌਕਾ ਮਿਲਦਾ ਤਾਂ ਰਾਜ ਸਭਾ ਦੇ ਮੈਂਬਰ ਰਾਘਵ ਚੱਢਾ ਨੇ ਮਿਲਾਵਟੀ ਫੂਡ ਦੇ ਉੱਤੇ ਬਹੁਤ ਗੱਲ ਕੀਤੀ, ਦੁੱਧ ਦਹੀਂ ਇਹਨਾਂ ਚੀਜ਼ਾਂ ਦੇ ਉੱਤੇ ਹੈ ਨਾ, ਪਨੀਰ ਨਮੂਨਿਆਂ ਦੇ ਉੱਤੇ। ਉਹ ਕਹਿੰਦੇ ਦੁੱਧ ਦੇ 71% ਨਮੂਨੇ ਦੇ ਮਤਲਬ ਫੇਲ ਨੇ, 25% ਇਹ ਮਤਲਬ ਕਿ ਖਾਣ ਵਾਲੀਆਂ ਚੀਜ਼ਾਂ 'ਚ ਮਿਲਾਵਟੀ ਚੀਜ਼ਾਂ ਪਾਈਆਂ ਜਾ ਰਹੀਆਂ ਨੇ। ਸੋ ਕਹਿੰਦੇ 71% ਦੁੱਧ ਫੇਲ ਪਾਇਆ ਗਿਆ ਜਿਹ 'ਚ ਯੂਰੀਆ ਦੇ ਨਮੂਨੇ ਆਏ ਨੇ, ਯੂਰੀਆ ਨਾਲ ਦੁੱਧ ਬਣ ਰਿਹਾ। ਸੋ ਪਤਾ ਨਹੀਂ ਜੀ ਕੀ ਖਾ ਰਹੇ ਹਾਂ, ਕੀ ਪੀ ਰਹੇ ਹਾਂ, ਬਸ ਸਾਹ ਚੱਲ ਰਹੇ ਨੇ ਤੇ ਸਿਸਟਮ ਚੱਲ ਰਿਹਾ, ਆਹ ਸਥਿਤੀ ਬਣੀ ਹੋਈ ਹੈ। ਸੋ ਇਹਦੇ ਉੱਤੇ ਵੀ ਪਰ ਕੁੱਲ ਮਿਲਾ ਕੇ ਸੱਤਵਾਂ ਦਿਨ ਹੈ ਅੱਜ ਬਜਟ ਸੈਸ਼ਨ ਦਾ ਜਿਹੜਾ ਲੰਘ ਗਿਆ ਔਰ 7 ਦਿਨ ਹੰਗਾਮਿਆਂ ਦੀ ਭੇਟ ਚੜ੍ਹ ਗਿਆ। ਸਵਾਲ ਇਹ ਹੈ ਕਿ ਇਹਨਾਂ 7 ਦਿਨਾਂ ਦੇ ਵਿੱਚ ਦੇਸ਼ ਦਾ ਕਰੋੜਾਂ ਰੁਪਈਆ ਹੁੜ ਗਿਆ, ਕਿਉਂਕਿ ਜੀ ਤੁਸੀਂ ਉੱਥੇ ਜਿੰਨੀ ਵਾਰ ਜਾਂਦੇ ਹੋ ਮੈਂਬਰ ਪਾਰਲੀਮੈਂਟਾਂ ਦੇ ਜਾਣ ਦਾ, ਉਹਨਾਂ ਨੂੰ ਵੱਖਰੇ ਵਿਸ਼ੇਸ਼ ਭੱਤੇ ਮਿਲਦੇ ਆ ਤੇ ਸੰਸਦ ਚਲਾਉਣਾ ਇੱਕ ਚੰਗਾ ਖਾਸਾ ਖਰਚਾ ਹੈ ਤੇ ਉਹ ਸਾਰਾ ਬੋਝ ਦੇਸ਼ ਵਾਸੀਆਂ ਸਿਰ ਤੇ ਪੈਂਦਾ। ਦੱਸ ਦਿਓ ਜੀ 7 ਦਿਨਾਂ 'ਚ ਦੇਸ਼ ਦੇ ਲਈ ਕੋਈ ਪੂਣੀ ਕੱਤੀ ਹੋਵੇ।
ਤੁਹਾਡੇ ਨਿੱਜੀ ਮਸਲੇ, ਨਿੱਜੀ ਤਕਰਾਰ, ਤੇ ਜੇ ਵਿਰੋਧੀ ਧਿਰ ਲੋਕ ਮੁੱਦਿਆਂ ਤੇ ਕੋਈ ਸਵਾਲ ਲਿਆਉਂਦੀ ਹੈ, ਕਿਉਂਕਿ ਵਿਰੋਧੀ ਧਿਰ ਨੂੰ ਵੀ ਮੁੱਦੇ ਉਸੇ ਸਮੇਂ ਯਾਦ ਆਉਂਦੇ ਨੇ ਜਦੋਂ ਵਿਰੋਧੀ ਧਿਰ 'ਚ ਹੁੰਦੀ ਹੈ, ਸੱਤਾ 'ਚ ਆ ਕੇ ਉਹਨੂੰ ਵੀ ਨਹੀਂ ਯਾਦ ਆਉਂਦੀ। ਤੇ ਵਿਰੋਧੀ ਧਿਰ 'ਚੋਂ ਵੀ ਲਗਭਗ ਰਾਹੁਲ ਗਾਂਧੀ ਕਿਤੇ ਨਾ ਕਿਤੇ ਕਿਸੇ ਮੁੱਦਿਆਂ ਦੇ ਉੱਤੇ ਗੱਲ ਕਰਦਾ ਨਜ਼ਰ ਆਉਂਦਾ, ਕਾਂਗਰਸ ਅਜੇ ਉਵੇਂ ਲੜਦੀ ਨਜ਼ਰ ਨਹੀਂ ਆਉਂਦੀ। ਉਹ ਕਾਲਾ ਕੋਟ ਪਾ ਕੇ ਸੁਪਰੀਮ ਕੋਰਟ ਵੀ ਵਕੀਲ ਬਣ ਕੇ ਜਾ ਸਕਦੀ ਹੈ ਤਾਂ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਉਹ ਮਮਤਾ ਬੈਨਰਜੀ, ਸਾਡੇ ਵਾਲੇ ਤਾਂ ਉੱਥੇ ਵੀ ਨਹੀਂ ਜਾ ਸਕਦੇ, ਜੰਤਰ ਮੰਤਰ ਤੱਕ ਨਹੀਂ ਜਾਂਦੇ, ਕੋਰਟ ਤੱਕ ਤਾਂ ਕੀ ਜਾਣਾ। ਅਸੀਂ ਨਹੀਂ ਕਹਿੰਦੇ ਕਿ ਤੁਸੀਂ ਵਕਾਲਤ ਕਰ ਲਓ, ਪਰ ਮੁੱਖ ਮੰਤਰੀ ਹੋ, ਮੁੱਖ ਮੰਤਰੀ ਦੇ ਨਾਤੇ ਤਾਂ ਲੜ ਲਓ, ਸੂਬੇ ਦੀ ਸਰਕਾਰ ਤਾਂ ਲੜੇ, ਸੂਬੇ ਦੀ ਵਿਰੋਧੀ ਧਿਰ ਤਾਂ ਕੇਂਦਰ ਜਾ ਕੇ ਕੇਂਦਰ ਮੂਹਰੇ ਲੜੇ ਨਾ। ਪਰ ਸੰਸਦ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਵਜੋਂ ਰਾਹੁਲ ਗਾਂਧੀ ਕਹਿੰਦਾ ਵੀ ਡੀਲ ਤੇ ਗੱਲ ਕਰਨੀ ਹੈ ਅਮਰੀਕਾ ਵਾਲੀ ਤੇ, ਨਹੀਂ ਕਰਾਂਗੇ ਜੀ, ਹੋ ਗਿਆ ਜੀ ਸਮਝੌਤਾ, ਦੱਸਣ ਦੀ ਲੋੜ ਹੀ ਨਹੀਂ ਜੀ ਮੁਲਕ ਨੂੰ, ਪੁੱਛਣ ਦੀ ਲੋੜ ਹੀ ਨਹੀਂ ਜੀ, ਸੂਬਿਆਂ ਦੀ ਰਾਏ ਲੈਣ ਦੀ ਲੋੜ ਨਹੀਂ, ਸੂਬਿਆਂ ਤੇ ਅਸਰ ਪੈਣਾ ਭਰਾਵਾ। ਤੇ ਜੇ ਜੀ ਇਹ ਮਤਲਬ ਕਿ ਨਰਵਾਣੇ ਵਾਲੀ ਕਿਤਾਬ ਦਾ ਮਾਮਲਾ ਹੈ, ਦੇਸ਼ ਦੀ ਸੁਰੱਖਿਆ ਰੱਖਿਆ ਦਾ ਮਾਮਲਾ, ਤਾਂ ਅਸੀਂ ਗੱਲ ਨਹੀਂ ਕਰਾਂਗੇ ਜੀ ਇਹਦੇ ਤੇ। ਇਸ ਤਰੀਕਾਕਾਰ ਨੇ ਸਵਾਲ ਲਿਆ ਕੇ ਖੜਾ ਕਰ ਦਿੱਤਾ ਕਿ ਸੰਸਦ ਦੇ ਵਿੱਚ ਲੋਕ ਮੁੱਦਿਆਂ ਤੇ ਬਹਿਸ ਕਿਉਂ ਨਹੀਂ ਹੁੰਦੀ, ਨਿੱਜੀ ਮੁੱਦਿਆਂ ਨੂੰ ਐਡਾ ਵੱਡਾ ਕਿਉਂ ਕਰ ਲਿਆ ਜਾਂਦਾ। ਬਿੱਟੂ ਤੇ ਰਾਹੁਲ ਗਾਂਧੀ ਵਾਲਾ ਮਾਮਲਾ ਦੋ ਮੈਂਬਰ ਪਾਰਲੀਮੈਂਟ ਦੇ ਵਿਚਾਲੇ ਦਾ ਮਾਮਲਾ ਹੈ। ਉਹ ਦੋ ਮੈਂਬਰ ਜਿਹੜੇ ਕਿਸੇ ਸਮੇਂ ਇਕੱਠੇ ਸੀ, ਇਕੱਠੇ ਵਿਚਰਦੇ ਸੀ, ਇੱਕ ਦੂਸਰੇ ਨੂੰ ਹੱਲਾਸ਼ੇਰੀ ਦਿੰਦੇ ਸੀ, ਇੱਕ ਦੂਸਰੇ ਦੀ ਪਿੱਠ ਖੁਰਕਾਉਂਦੇ ਸੀ, ਅੱਜ ਕੱਲ੍ਹ ਆਹਮੋ ਸਾਹਮਣੇ ਆ ਗਏ ਤਾਂ ਪਾਰਟੀ ਬਦਲੀ ਉਹਨੇ ਸਿਆਸਤ ਦੇ ਲਈ, ਰਾਜਨੀਤਿਕ ਇੱਛਾ ਸ਼ਕਤੀ ਦੇ ਲਈ, ਵੱਡੇ ਅਹੁਦੇ ਦੇ ਲਈ, ਤੇ ਇੱਧਰੋਂ ਗੱਦਾਰ ਦਾ ਸਰਟੀਫਿਕੇਟ ਮਿਲਿਆ ਤੇ ਬੀਜੇਪੀ ਨੇ ਇਸ ਨੂੰ ਸਿੱਖੀ ਤੇ ਹਮਲਾ, ਦਸਤਾਰ ਤੇ ਹਮਲਾ, ਤੇ ਉਹ ਕਹਿੰਦਾ ਪੱਗ ਲਾਹੁਣ ਲੱਗਿਆ ਸੀ ਜੀ, ਕਦੇ ਕਹਿੰਦਾ ਮੈਨੂੰ ਪੱਗ ਪਹਿਨਣੀਓ ਜੀ, ਮਤਲਬ ਕਿ ਪੱਗ ਬੰਨਣੀਓ ਜੀ, ਜੀ ਰਾਹੁਲ ਗਾਂਧੀ ਜੀ ਨੇ ਕਹੇ ਤੇ ਕੀਤੀ, ਮਤਲਬ ਉਹ ਵੀਡੀਓ ਵੀ ਸਭ ਦੇ ਸਾਹਮਣੇ ਨੇ। ਕਿਸੇ ਸਮੇਂ ਕਿਸਾਨ ਅੰਦੋਲਨ ਦੌਰਾਨ ਬੀਜੇਪੀ ਲਈ ਕਹਿੰਦੇ ਸੀ ਮੇਰੀ ਜੁੱਤੀ ਕਰਦੀ ਆ ਗੱਲ, ਹੁਣ ਰਾਹੁਲ ਗਾਂਧੀ ਲਈ ਮੇਰੀ ਜੁੱਤੀ ਮਿਲਾਉਂਦੀ ਆ ਹੱਥ, ਉਹੀ ਭਾਸ਼ਾ, ਉਹੀ ਗੱਲਬਾਤ। ਸੋ ਸਵਾਲ ਇਹ ਹੈ ਕਿ ਇਹਦੇ ਵਿੱਚ ਲੋਕ ਮੁੱਦੇ ਕਿੱਥੇ ਨੇ? ਸੋ ਸੰਸਦ ਦਾ ਵਕਤ ਵੀ ਜ਼ਾਇਆ ਹੋ ਰਿਹਾ, ਸੱਤਾਧਾਰੀ ਧਿਰ ਤੋਂ ਲੈ ਕੇ ਵਿਰੋਧੀ ਧਿਰ, ਵਿਰੋਧੀ ਧਿਰ ਇਸ ਗੱਲੋਂ ਖੁਸ਼ ਹੈ ਕਿ ਅਸੀਂ ਚਰਚਾ 'ਚ ਹਾਂ ਜੀ, ਮੀਡੀਆ ਦੀ ਨਜ਼ਰ 'ਚ ਆ ਰਹੇ ਹਾਂ। ਸੱਤਾਧਾਰੀ ਇਸ ਗੱਲੋਂ ਖੁਸ਼ ਹੈ ਕਿ ਕੋਈ ਗੱਲ ਨਹੀਂ, ਰੋਲੇ ਘਚੋਲੇ 'ਚ ਸੈਸ਼ਨ ਲੰਘ ਜੂਗਾ, ਸਾਡੀਆਂ ਨਾਕਾਮੀਆਂ ਲੁਕ ਜਾਣਗੀਆਂ, ਨਾ ਬਜਟ ਤੇ ਗੱਲ ਹੋਵੇ, ਨਾ ਲੋਕ ਮੁੱਦਿਆਂ ਤੇ ਗੱਲ ਹੋਵੇ, ਨਾ ਸੂਬਿਆਂ ਦੇ ਹੱਕਾਂ ਤੇ ਗੱਲ ਹੋਵੇ, ਪਾਓ ਮਿੱਟੀ। ਸੋ ਇਹ ਮਿੱਟੀ ਪਾਈ ਜਾ ਰਹੀ ਹੈ, ਜਿਹਦੇ ਨਾਲ ਦੇਸ਼ ਦਾ ਆਰਥਿਕ ਵੀ ਨੁਕਸਾਨ ਹੋ ਰਿਹਾ ਤੇ ਦੇਸ਼ ਦਾ ਬੁਨਿਆਦੀ ਨੁਕਸਾਨ ਵੀ ਹੋ ਰਿਹਾ, ਪਰ ਸਿਆਸਤ ਆਪਣਾ ਕੰਮ ਕਰਦੀ ਤੁਰੀ ਜਾ ਰਹੀ ਹੈ ਜਨਾਬ। ਬਹੁਤ ਬਹੁਤ ਸ਼ੁਕਰੀਆ।